ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਕੋਟਬੁੱਢਾ, ਨਵਾਂ ਪੁਲ, ਦੁੱਬਰੀ, ਬਰਵਾਲਾ ਚੀਮਾ, ਇੱਥੋਂ ਤੁਸੀਂ ਜਿਹੜਾ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। ਫੋਨ ਨੰਬਰ 9903682025। ਤਰੀਕ 1/11/2025, ਤਕਰੀਬਨ ਮਾਰਨਿੰਗ ਦਾ ਸਮਾਂ ਹੋ ਗਿਆ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਤੀਜੇ ਸੂਏ ਸੂਈ ਮੱਝ, ਬਿਲਕੁਲ ਤਾਜ਼ੀ ਆ। ਗੱਲ ਕਰੀਏ ਆਪਾਂ ਅੱਜ ਸੂਈ ਨੂੰ, ਇਹਨੂੰ ਕੋਈ 8 ਦਿਨ ਦਾ ਸਮਾਂ ਹੋ ਗਿਆ। ਪਿੱਛੇ ਫੀਮੇਲ ਬਿਲਕੁਲ ਕੱਟੀ ਆ, ਬਹੁਤ ਸੋਹਣੀ ਆ, ਸਾਫ ਸੁਥਰੀ ਆ। ਬੱਚਾ ਵੀ ਚੰਗੇ ਨੂੰ ਜਨਮ ਦਿੱਤਾ ਜਿਹੜਾ ਇਹਨੇ, ਚੰਗੇ ਸੀਮਨ ਦਾ ਬੱਚਾ। ਤੇ ਗੱਲ ਇਹਦੇ ਥਣਾਂ ਦੀ ਕਰੀਏ, ਵੰਡ ਸਪੇਸ ਬਹੁਤ ਸੋਹਣੀ ਆ, ਬਿਲਕੁਲ ਆਪਾਂ ਕਹਿੰਦੇ ਫੁੱਟ ਫੁੱਟ ਦੀ ਦੂਰੀ ਤੇ ਜਿਹੜਾ ਥਣ ਲੱਗਾ ਵਾ। ਹਵਾਨਾ ਬਾ ਕਮਾਲ ਆ ਕਰਮਾਂ ਵਾਲੀ ਦਾ, ਬਿਲਕੁਲ ਵੰਡ ਸਪੇਸ ਥਣਾਂ ਦੀ ਇੱਕੋ ਜੀ, ਚੰਗੇ ਦੁੱਧ ਦੀ ਮਾਲਕ ਆ। ਇਸ ਟਾਈਮ ਜਿਹੜਾ ਇਹਦੇ ਥੱਲੇ 9, 9.5 ਕਿਲੋ ਜਿਹੜਾ ਦੁੱਧ ਹਾਜ਼ਰ ਆ, ਤਕਰੀਬਨ ਜਿਹੜੀ 12 ਕਿਲੋ ਤੱਕ ਨਾਰਮਲ ਚਵਾਈ ਕਰਾ ਦੂਗੀ ਕਰਮਾਂ ਵਾਲੀ। ਤੀਜੇ ਸੂਏ ਦੇ ਵਿੱਚ ਚੱਲ ਰਹੀ ਆ, ਮੀਡੀਅਮ ਹਾਈਟ ਆ। ਬਾਕੀ ਚੁਆ ਇੱਕ ਨੰਬਰ ਲੱਗਾ ਇਹਨੂੰ, ਵੱਡੀਆਂ ਮੱਝਾਂ ਵਾਲਾ ਜਿਹੜਾ ਚੁਆ ਇਹਨੂੰ ਕਰਮਾਂ ਵਾਲੀ ਨੂੰ ਲੱਗਾ। ਰੇਟ ਇਹਦਾ ਬਿਲਕੁਲ ਜਿਹੜਾ ਜਾਇਜ਼ ਰਹਿਣ ਵਾਲਾ, ਉਹ ਵੀ ਤੁਹਾਨੂੰ ਲਾਸਟ ਤੇ ਦੱਸਾਂਗੇ। ਤੇ ਨਾਲ ਦੀ ਨਾਲ ਆਪਾਂ ਇਹਦੀ ਚੁਆਈ ਵੀ ਜ਼ਰੂਰ ਕਰਵਾ ਕੇ ਜਿਹੜੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਥੋੜਾ ਬੱਚੇ ਦਾ ਕਰਕੇ ਕਾਹਲਾਪਣ ਕਰਨ ਡਈ ਕਰਮਾਂ ਵਾਲੀ। ਬਾਕੀ ਆਪਣੀ ਸੂਏ ਸਵਾਏ ਪਸ਼ੂ ਨੂੰ ਜਿਹੜਾ ਦੋ ਟਾਈਮ ਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਤੇ ਗੱਭਣ ਪਸ਼ੂ ਨੂੰ ਟਿੱਪ ਕੇ ਲੈ ਕੇ ਜਾਇਆ ਕਰੋ। ਬਾਕੀ ਵਪਾਰੀ ਭਰਾ ਵੀ ਅੱਗੋਂ ਲੈ ਕੇ ਆਉਂਦੇ ਆ, ਤਾਂ ਅੱਗੇ ਜਿਹੜਾ ਕਿਸਾਨ ਤੋਂ ਹੀ ਖਰੀਦੀ ਹੁੰਦੀ ਤੇ ਕਿਸਾਨ ਦੇ ਘਰੇ ਜਾਣੀ ਹੁੰਦੀ ਆ। ਤੇ ਤੁਹਾਨੂੰ ਨਾਲ ਦੀ ਨਾਲ ਆਪਾਂ ਜਿਹੜੀ ਚੁਆਈ ਇਹਦੀ ਜ਼ਰੂਰ ਦਿਖਾਉਂਦੇ ਆ ਕਰਮਾਂ ਵਾਲੀ ਦੀ। ਬੰਨ੍ਹ ਦਿਓ ਵੀਰ ਜੀ, ਛੱਡੋ ਬੱਚਾ। ਬੱਚਾ ਜਿਹੜਾ ਆਪਾਂ ਇਹ ਹੁਣ ਥੱਲੇ ਛੱਡਤਾ ਵਾ। ਅੱਗੇ ਬੰਨ੍ਹ ਦਿਓ। ਬੱਚਾ ਜਿਹੜਾ ਆਪਾਂ ਬੰਨ੍ਹ ਦਿੱਤਾ ਵਾ। ਮੱਝ ਪਸਮਾ ਦਿਖਾ ਦਿਓ। ਅੱਗੋਂ ਪਸੰਦੀ ਇਸ ਟਾਈਮ ਕਰਮਾਂ ਵਾਲੀ।
ਇਹ ਅਗਲੇ ਥਣਾਂ ਦਾ ਚੁਆ ਜੀ।
ਬਿਲਕੁਲ ਜੀ, ਜਿਹੜੀ ਚੁਆਈ ਕੰਪਲੀਟ ਹੋ ਗਈ ਆ। ਬਾਕੀ ਰੇਟ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ ਵਾ। ਰੇਟ ਇਹਦਾ 73,000 ਰੁਪਈਆ, ਉਹ 'ਚੋਂ ਮਾਣ ਤਾਨ ਜਿਹੜਾ ਜ਼ਰੂਰ ਕੀਤਾ ਜਾਊਗਾ ਸੱਜਣਾ ਦਾ। ਬਾਕੀ ਮੁੱਕਦੀ ਗੱਲ ਇਹ ਆ ਕਿ ਪਸ਼ੂ ਠੰਡਾ ਬਹੁਤ ਆ, ਸੀਲ ਆ, ਜਿੱਥੇ ਮਰਜ਼ੀ ਆਪਾਂ ਵਿਹੜੇ ਦੇ ਵਿੱਚ ਵੀ ਖਿਲਾਰ ਕੇ ਇਹਦੀ ਜਿਹੜੀ ਚੁਆਈ ਕਰ ਲਈ ਆ। ਇਹ ਨਹੀਂ ਕਿ ਲੱਤ ਮਾਰੂਗੀ ਚਾਹੇ ਛੱਡ ਜਾਂ ਜਿਸ ਤਰ੍ਹਾਂ ਵੀ ਆਪਾਂ ਗੱਲ ਕਰਦੇ ਆ ਕਿ ਭੱਜੀ ਫਿਰੂਗੀ। ਕਿਸੇ ਬਜ਼ੁਰਗ ਨੇ, ਕਿਸੇ ਬੱਚੇ ਨੇ ਜਾਂ ਭੈਣਾਂ ਮੇਰੀਆਂ ਘਰੇ ਆਮ ਹੀ ਚੁਆਈ ਵਾਸਤੇ ਬਹੁਤ ਚੰਗੀ ਆ। ਬਾਕੀ ਫੋਨ ਨੰਬਰ 9906388025 ਤੇ ਕੰਟੈਕਟ ਕਰ ਸਕਦੇ ਜੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।